ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਪੁਜੀ ਸਾਹਿਬ ਬਾਰੇ। ਗਿਆਨੀ ਜਸਵੰਤ ਸਿੰਘ ਦਾ ਕੀ ਕਹਿਣਾ ਜਪੁਜੀ ਸਾਹਿਬ ਬਾਰੇ। ਵੈਸੇ ਤਾਂ ਇਕੱਲੇ ਗਿਆਨੀ ਜਸਵੰਤ ਸਿੰਘ ਦਾ ਨਹੀਂ, ਸਾਰੇ ਰਾਗੀ ਢਾਡੀ ਕਥਾਵਾਚਕ ਇੱਕੋ ਹੀ ਗੱਲ ਆਖਦੇ ਆ ਜਪੁਜੀ ਸਾਹਿਬ ਬਾਰੇ, ਯਾਨੀ ਕਿ ਆਵਾ ਹੀ ਉਤਿਆ ਹੋਇਆ। ਮੈਂ ਵੀ ਜਪੁਜੀ ਸਾਹਿਬ ਪੜ੍ਹਿਆ, ਪੂਰੇ ਹੋਸ਼ੋ ਹਵਾਸ ਨਾਲ ਪੜ੍ਹਿਆ ਤੇ ਸਮਝਿਆ ਵੀ ਆ। ਮੇਰੀ ਸੋਚ ਕੀ ਕਹਿੰਦੀ ਆ ਜਪੁਜੀ ਸਾਹਿਬ ਬਾਰੇ, ਇਸ ਵੀਡੀਓ ਵਿੱਚ ਕਰਾਂਗੇ ਗੱਲ। ਵੀਡੀਓ ਨੂੰ ਪੂਰੀ ਵੇਖ ਲਿਓ, ਨਹੀਂ ਤਾਂ ਸਮਝ ਨਹੀਂ ਆਉਣੀ। ਅਗਰ ਜੇ ਸਮਝ ਆ ਗਈ ਨਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮੈਨੂੰ ਪਤਾ ਉਹਨਾਂ ਨੇ ਤਾਂ ਕੁਝ ਵੀ ਨਹੀਂ ਕਰਨਾ ਵੀ ਜਿਹੜੇ ਜਪੁਜੀ ਸਾਹਿਬ ਕਰਦੇ ਆ, ਕਿਉਂਕਿ ਉਹਨਾਂ ਦੇ ਦਿਮਾਗ ਤੇ ਚੋਟ ਵੱਜਣ ਵਾਲੀ ਆ, ਕਿਉਂਕਿ ਕਈਆਂ ਨੂੰ ਤੇ ਪੂਰੀ ਪੂਰੀ ਜ਼ਿੰਦਗੀ ਹੋ ਗਈ ਆ ਜਪੁਜੀ ਸਾਹਿਬ ਕਰਦਿਆਂ ਨੂੰ, ਪਰ ਸਮਝ ਅਜੇ ਤੱਕ ਵੀ ਨਹੀਂ ਆਈ। ਪਹਿਲਾਂ ਗਿਆਨੀ ਦੀ ਗੱਲ ਸੁਣਿਓ ਤੇ ਫਿਰ ਕਰਦੇ ਆ ਅੱਗੇ ਗੱਲ।
ਜਿੱਥੇ ਜਪਜੀ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ।
ਇਹ ਗੱਲ ਤਾਂ ਮੰਨਣ ਵਾਲੀ ਆ, ਬਿਲਕੁਲ ਸੱਚੀ ਆ ਵੀ ਜਿੱਥੇ ਜਪਜੀ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ। ਫਿਰ ਲੋਕ ਇੰਨੇ ਪਰੇਸ਼ਾਨ ਕਿਉਂ ਆ ਗਿਆਨੀ ਜੀ? ਕਿ ਇਹਨਾਂ ਦੇ ਕੋਲ ਜਪਜੀ ਨਹੀਂ? ਅੱਜ ਜਿੰਨੇ ਲੋਕ ਤੁਹਾਡੀ ਕਥਾ ਸੁਣ ਰਹੇ ਆ, ਇਹਨਾਂ ਦੇ ਚਿਹਰਿਆਂ ਨੂੰ ਵੇਖ ਕੇ ਲੱਗਦਾ ਵੀ ਇਹ ਪਰੇਸ਼ਾਨ ਨਾ ਹੋਣਗੇ। ਕੀ ਕਾਰਨ ਆ ਇਹਨਾਂ ਦੀਆਂ ਪਰੇਸ਼ਾਨੀਆਂ ਦਾ? ਇਹਨਾਂ ਦੀਆਂ ਪਰੇਸ਼ਾਨੀਆਂ ਦਾ ਕਾਰਨ ਜਪੁਜੀ ਸਾਹਿਬ ਨਹੀਂ, ਇਹਨਾਂ ਦੀਆਂ ਪਰੇਸ਼ਾਨੀਆਂ ਦਾ ਕਾਰਨ ਤੁਹਾਡੀਆਂ ਕਥਾ ਤੇ ਕਹਾਣੀਆਂ। ਜਪੁਜੀ ਸਾਹਿਬ ਤਾਂ ਇਹਨਾਂ ਵਿਚਾਰਿਆਂ ਨੇ ਕਦੀ ਪੜ੍ਹਿਆ ਹੀ ਨਹੀਂ। ਜਿੱਦਣ ਇਹਨਾਂ ਲੋਕਾਂ ਨੇ ਜਪੁਜੀ ਸਾਹਿਬ ਪੜ੍ਹ ਲਿਆ ਨਾ, ਜਿੱਦਣ ਇਹਨਾਂ ਲੋਕਾਂ ਨੂੰ ਜਪੁਜੀ ਸਾਹਿਬ ਦੀ ਸਮਝ ਆ ਗਈ ਨਾ, ਉਦਣ ਇਹਨਾਂ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣੀਆਂ ਤੇ ਤੁਹਾਡੀਆਂ ਪਰੇਸ਼ਾਨੀਆਂ ਦੁੱਗਣੀਆਂ ਹੋ ਜਾਣੀਆਂ। ਮੈਂ ਵੀ ਇਹ ਗੱਲ ਤੁਹਾਡੇ ਧਾਰਮਿਕ ਕਥਾਵਾਚਕਾਂ ਕੋਲੋਂ ਸੁਣੀ ਆ ਵੀ ਦੁੱਖ ਵੀ ਦੁੱਗਣੇ ਹੋ ਕੇ ਵਾਪਸ ਆਉਂਦੇ ਆ ਤੇ ਸੁੱਖ ਵੀ ਦੁੱਗਣੇ ਹੋ ਕੇ ਵਾਪਸ ਆਉਂਦੇ ਆ। ਇਹ ਗੱਲ ਗੁਰੂ ਗ੍ਰੰਥ ਸਾਹਿਬ ਜੀ ਆਖਦੇ ਆ। ਜਿੱਦਣ ਇਹਨਾਂ ਲੋਕਾਂ ਨੇ ਜਪੁਜੀ ਸਾਹਿਬ ਪੜ੍ਹ ਲਿਆ ਨਾ, ਇਹਨਾਂ ਲੋਕਾਂ ਨੂੰ ਸਮਝ ਆ ਗਈ, ਉਦਣ ਇਹ ਗੱਲ ਸੱਚ ਹੋ ਜਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ। ਫਿਰ ਤੁਸੀਂ ਤਾਂ ਲੋਕਾਂ ਨੂੰ ਸੱਚ ਦੱਸਦੇ ਹੀ ਨਹੀਂ, ਤੁਸੀਂ ਤਾਂ ਲੋਕਾਂ ਨਾਲ ਝੂਠ ਬੋਲ ਰਹੇ ਆ ਕਿ ਤੁਸੀਂ ਜਪੁਜੀ ਸਾਹਿਬ ਨਹੀਂ ਪੜ੍ਹਿਆ, ਤੁਹਾਨੂੰ ਨਹੀਂ ਪਤਾ ਵੀ ਜਪੁਜੀ ਸਾਹਿਬ ਦੇ ਵਿੱਚ ਕੀ ਲਿਖਿਆ ਹੋਇਆ। ਤੁਸੀਂ ਜਿਹੜੇ ਕੰਮ ਕਰ ਰਹੇ ਆ ਜਾਂ ਕਰਵਾ ਰਹੇ ਆ, ਕਿ ਇਹ ਜਪੁਜੀ ਸਾਹਿਬ ਦੇ ਉਲਟ ਨਹੀਂ? ਤੁਸੀਂ ਲੋਕਾਂ ਨੂੰ ਜਪੁਜੀ ਸਾਹਿਬ ਕਰਨ ਦੀ ਸਲਾਹ ਦਿੰਦੇ ਆ, ਪੜ੍ਹਨ ਦੀ ਕਿਉਂ ਨਹੀਂ? ਕਿ ਤੁਹਾਨੂੰ ਨਹੀਂ ਪਤਾ ਕਰਨ ਦੇ ਵਿੱਚ ਤੇ ਪੜ੍ਹਨ ਦੇ ਵਿੱਚ ਬੜਾ ਫਰਕ ਆ। ਕਰਨਾ ਮਤਲਬ ਲਕੀਰ ਦੇ ਫਕੀਰ, ਕੋਹਲੂ ਦੇ ਬੈਲ, ਜਾਣਾ ਕਿਤੇ ਵੀ ਨਹੀਂ।
ਪਹੁੰਚਣਾ ਕਿਤੇ ਵੀ ਨਹੀਂ। ਖੂਹ ਦੇ ਡੱਡੂ, ਖੂਹ ਦੇ ਵਿੱਚ ਜਨਮ ਲਿਆ ਤੇ ਖੂਹ ਦੇ ਵਿੱਚ ਹੀ ਖਤਮ ਹੋ ਗਏ। ਪੜ੍ਹਨਾ ਮਤਲਬ ਆਜ਼ਾਦੀ, ਅੱਗੇ ਵਧਣਾ। ਇੱਕ ਚੀਜ਼ ਨੂੰ ਤੁਸੀਂ ਕਿੰਨੀ ਕੁ ਵਾਰ ਪੜ੍ਹੀ ਜਾਓਗੇ, ਕੀ ਤੁਸੀਂ ਅੱਕ ਨਹੀਂ ਜਾਓਗੇ? ਇਸੇ ਕਰਕੇ ਤੁਸੀਂ ਪੜ੍ਹਨ ਦੀ ਸਲਾਹ ਨਹੀਂ ਦਿੰਦੇ, ਤੁਸੀਂ ਕਰਨ ਦੀ ਸਲਾਹ ਦਿੰਦੇ ਆ ਵੀ ਬਸ ਕਰੀ ਜਾਓ, ਫਲ ਤੁਹਾਨੂੰ ਇਸ ਜਨਮ ਦੇ ਵਿੱਚ ਨਹੀਂ ਮਿਲਿਆ ਤਾਂ ਅਗਲੇ ਜਨਮ 'ਚ ਜਾ ਕੇ ਮਿਲ ਜੂਗਾ। ਪਰ ਮੈਂ ਤਾਂ ਵੇਖਣ ਡਿਆ ਇੱਥੇ ਪੜ੍ਹੇ ਲਿਖੇ ਵੀ ਤੁਹਾਡੇ ਕੋਹਲੂ ਦੇ ਬੈਲ ਬਣੇ ਹੋਏ ਆ, ਉਹ ਸਗੋਂ ਜ਼ਿਆਦਾ ਜਪੁਜੀ ਸਾਹਿਬ ਕਰਦੇ ਆ, ਕਿਉਂਕਿ ਜ਼ਿਆਦਾ ਕਰਨ ਨਾਲ, ਰੋਜ਼ ਕਰਨ ਨਾਲ ਅਭਿਆਸ ਹੋ ਜਾਂਦਾ। ਉਹ ਲੋਕ ਜਪੁਜੀ ਸਾਹਿਬ ਦੇ ਗੁਲਾਮ ਹੋਏ ਪਏ ਆ। ਜਪੁਜੀ ਸਾਹਿਬ ਕੋਈ ਗੁਲਾਮੀ ਦੀ ਜੰਜੀਰ ਨਹੀਂ, ਜਪੁਜੀ ਸਾਹਿਬ ਗੁਲਾਮੀ ਦੇ ਵਿੱਚੋਂ ਨਿਕਲਣ ਦਾ ਰਸਤਾ ਆ। ਤੇ ਜਿਨ੍ਹਾਂ ਨੇ ਜਪੁਜੀ ਸਾਹਿਬ ਕੰਠ ਕੀਤਾ ਹੁੰਦਾ, ਕੰਠ ਵੀ ਪੜ੍ਹਿਆ ਲਿਖਿਆ ਕਰ ਸਕਦਾ, ਉਹਨਾਂ ਦੀ ਤਾਂ ਗੱਲ ਹੀ ਕੁਝ ਹੋਰ ਆ। ਉਹਨਾਂ ਦੇ ਤਾਂ ਅੰਦਰ ਹਰ ਵੇਲੇ ਚੱਲਦਾ ਰਹਿੰਦਾ, ਜਿਵੇਂ ਸੰਤ ਜਰਨੈਲ ਸਿੰਘ ਦੇ ਅੰਦਰ ਚੱਲਦਾ ਰਹਿੰਦਾ ਸੀ, ਉਹ ਤਾਂ ਲੋਕਾਂ ਨੂੰ ਹੀ ਸੁਣਾਈ ਦਿੰਦਾ ਸੀ। ਕਿਸੇ ਨੂੰ ਜਪੁਜੀ ਸਾਹਿਬ ਤੇ ਕਿਸੇ ਨੂੰ ਸੁਖਮਨੀ ਸਾਹਿਬ। ਜਪੁਜੀ ਸਾਹਿਬ ਕੋਈ ਪਾਠ ਨਹੀਂ, ਜਪੁਜੀ ਸਾਹਿਬ ਕੋਈ ਮੰਤਰ ਨਹੀਂ, ਜਪੁਜੀ ਸਾਹਿਬ ਤਾਂ ਇੱਕ ਸੁਨੇਹਾ, ਇੱਕ ਖੱਤ ਆ ਜਿਹੜਾ ਪਰਮਾਤਮਾ ਨੇ ਸਾਡੇ ਸਾਰਿਆਂ ਦੇ ਵਾਸਤੇ ਬਾਬੇ ਨਾਨਕ ਦੇ ਕੋਲ ਭੇਜਿਆ ਸੀ। ਪਰ ਧਰਮ ਦੇ ਠੇਕੇਦਾਰਾਂ ਨੇ ਇਹਨੂੰ ਇੱਕ ਧਰਮ ਦੇ ਨਾਲ ਜੋੜ ਕੇ ਰੱਖ ਦਿੱਤਾ, ਪੂਰੀ ਇਨਸਾਨੀਅਤ ਦੇ ਸੁਨੇਹੇ ਨੂੰ। ਕੱਲੇ ਸਿੱਖਾਂ ਦੀ ਗੁਲਾਮੀ ਦੀ ਜੰਜੀਰ ਬਣਾ ਕੇ ਰੱਖ ਦਿੱਤਾ, ਕੱਲੇ ਸਿੱਖਾਂ ਨੂੰ ਪਰੋਸ ਕੇ ਦੇ ਦਿੱਤਾ ਮੰਤਰ ਦੇ ਰੂਪ ਦੇ ਵਿੱਚ, ਤੇ ਸਿੱਖਾਂ ਨੇ ਵੀ ਮੰਤਰ ਦੇ ਰੂਪ ਦੇ ਵਿੱਚ ਕਬੂਲ ਲਿਆ। ਹੁਣ ਕਰੀ ਜਾਂਦੇ ਆ ਸਵੇਰੇ ਉੱਠ ਕੇ ਰੋਜ਼ ਜਪੁਜੀ ਸਾਹਿਬ ਦਾ ਜਾਪ ਆਪਣੇ ਆਪ ਨੂੰ ਧਾਰਮਿਕ ਦਿਸਣ ਲਈ। ਸਮਝਿਆ ਫਿਰ ਵੀ ਨਹੀਂ ਵੀ ਉਹਦੇ ਵਿੱਚ ਲਿਖਿਆ ਕੀ ਹੋਇਆ। ਚਲੋ ਮੰਨਦੇ ਆ ਪਹਿਲਾਂ ਲੋਕ ਘੱਟ ਪੜ੍ਹੇ ਲਿਖੇ ਸੀ, ਲੋਕ ਸਿਰਫ ਜਪੁਜੀ ਸਾਹਿਬ ਨੂੰ ਸੁਣਦੇ ਸੀ, ਨਹੀਂ ਸੀ ਸਮਝ ਆਉਂਦੀ ਇੰਨੀ। ਤੇ ਹੁਣ ਪੜ੍ਹ ਲਿਖ ਗਏ ਆ, ਤੇ ਹੁਣ ਇਹਨਾਂ ਲੋਕਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਪੜ੍ਹੋਗੇ ਕਦੋਂ? ਪੜ੍ਹਿਆ ਪਤਾ ਲੱਗਣਾ ਵੀ ਜ਼ਿੰਦਗੀ ਜੀਣ ਦਾ ਤਰੀਕਾ ਕੀ ਆ। ਇਸੇ ਕਰਕੇ ਜਪੁਜੀ ਸਾਹਿਬ ਨੂੰ ਪਰਮਾਤਮਾ ਦਾ ਸੁਨੇਹਾ ਸਮਝ ਕੇ ਪੜ੍ਹੋ, ਪਰਮਾਤਮਾ ਦਾ ਖੱਤ ਸਮਝ ਕੇ ਪੜ੍ਹੋ। ਹੁਣ ਮੰਨ ਲਓ ਜਦੋਂ ਤੁਹਾਨੂੰ ਕਿਸੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦਾ ਖੱਤ ਆਉਂਦਾ, ਉਹਨੂੰ ਤੁਸੀਂ ਵਾਰ-ਵਾਰ ਥੋੜ੍ਹਾ ਪੜ੍ਹਦੇ ਆ, ਹਰ ਰੋਜ਼ ਥੋੜ੍ਹਾ ਪੜ੍ਹਦੇ ਆ, ਇੱਕ ਦੋ ਵਾਰ ਤੁਸੀਂ ਪੜ੍ਹਦੇ ਆ ਤੇ ਤੁਹਾਨੂੰ ਸਾਰੀ ਸਮਝ ਆ ਜਾਂਦੀ ਆ ਵੀ ਜੋ ਉਹਦੇ ਵਿੱਚ ਲਿਖਿਆ ਹੁੰਦਾ, ਚੰਗਾ ਜਾਂ ਮਾੜਾ, ਫਿਰ ਤੁਸੀਂ ਉਹਨਾਂ ਗੱਲਾਂ ਦੇ ਉੱਤੇ ਗੌਰ ਕਰਦੇ ਆ। ਇਸੇ ਤਰ੍ਹਾਂ ਹੀ ਜਪੁਜੀ ਸਾਹਿਬ ਨੂੰ ਵੀ ਪਰਮਾਤਮਾ ਦਾ ਸੁਨੇਹਾ ਸਮਝ ਕੇ ਪੜ੍ਹੋ, ਜੋ ਉਹਦੇ ਵਿੱਚ ਲਿਖਿਆ ਹੋਇਆ ਉਹਨਾਂ ਗੱਲਾਂ ਤੇ ਗੌਰ ਕਰੋ, ਫਿਰ ਤੁਹਾਨੂੰ ਬਹੁਤ ਜਲਦੀ ਜਪੁਜੀ ਸਾਹਿਬ ਦੀ ਸਮਝ ਆ ਜਾਏਗੀ। ਹੁਣ ਹਿਸਾਬ ਲਾਓ, ਜਦੋਂ ਤੁਸੀਂ ਬਿਮਾਰ ਹੁੰਨੇ ਆ, ਤੁਸੀਂ ਕਿਸੇ ਡਾਕਟਰ ਦੇ ਕੋਲ ਜਾਂਦੇ ਆ, ਡਾਕਟਰ ਤੁਹਾਨੂੰ ਪਰਚੀ ਦੇ ਉੱਤੇ ਲਿਖ ਕੇ ਦਿੰਦਾ ਵੀ ਆ ਆ ਤੂੰ ਪਰਹੇਜ਼ ਕਰਨੀ ਆ ਤੇ ਤੂੰ ਬਹੁਤ ਜਲਦੀ ਠੀਕ ਹੋ ਜਾਏਗਾ। ਪਰ ਤੁਸੀਂ ਪਰਹੇਜ਼ ਨਹੀਂ ਕਰਦੇ, ਤੁਸੀਂ ਉਸ ਪਰਚੀ ਨੂੰ ਰੋਜ਼ ਖੋਲ੍ਹ ਕੇ ਵੇਖ ਲੈਂਦੇ ਆ ਤੇ ਉਹਦੇ ਨਾਲ ਤੁਹਾਡੀ ਬਿਮਾਰੀ ਥੋੜ੍ਹਾ ਠੀਕ ਹੋ ਜਾਣੀ ਆ। ਇਸੇ ਤਰ੍ਹਾਂ ਹੀ ਤੁਸੀਂ ਜਪੁਜੀ ਸਾਹਿਬ ਦੇ ਨਾਲ ਕਰਦੇ ਆ। ਜਪੁਜੀ ਸਾਹਿਬ ਨੂੰ ਵੀ ਤੁਸੀਂ ਰੋਜ਼ ਖੋਲ੍ਹ ਕੇ ਦੇਖ ਲੈਂਦੇ ਆ, ਜੋ ਉਹਦੇ ਵਿੱਚ ਲਿਖਿਆ ਉਹ ਤੁਸੀਂ ਕਰਦੇ ਨਹੀਂ, ਤੇ ਫਿਰ ਤੁਹਾਡੀਆਂ ਪਰੇਸ਼ਾਨੀਆਂ ਕਿੱਦਾਂ ਦੂਰ ਹੋ ਜਾਣਗੀਆਂ? ਅੱਗੇ ਗੱਲ ਸੁਣਿਓ ਗਿਆਨੀ ਦੀ ਤੇ ਫਿਰ ਕਰਦੇ ਆ ਗੱਲ।
ਜਪੁਜੀ ਦਾ ਪਾਠ ਕਰਦਾ ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਹਾਏ ਨਹੀਂ ਆਖਿਆ। ਜਪੁਜੀ ਦਾ ਪਾਠ ਕਰਦਾ ਬਾਬਾ ਦੀਪ ਸਿੰਘ ਸਿਰ ਕੱਟਿਆ ਗਿਆ, ਹਾਏ ਨਹੀਂ ਕੀਤੀ।
ਜਪੁਜੀ ਦਾ ਪਾਠ ਕਰਦਿਆਂ ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਹਾਏ ਨਹੀਂ ਕੀਤੀ, ਪਰ ਚੀਰਿਆ ਤਾਂ ਫਿਰ ਵੀ ਗਿਆ ਨਾ। ਜਪੁਜੀ ਦਾ ਪਾਠ ਕਰਦਿਆਂ ਬਾਬਾ ਦੀਪ ਸਿੰਘ ਸਿਰ ਕੱਟਿਆ ਗਿਆ, ਹਾਏ ਨਹੀਂ ਕੀਤੀ, ਪਰ ਕੱਟਿਆ ਤਾਂ ਫਿਰ ਵੀ ਗਿਆ ਨਾ। ਤੇ ਇਹਦੇ ਵਿੱਚ ਜਪੁਜੀ ਸਾਹਿਬ ਦਾ ਫਾਇਦਾ ਕੀ ਹੋਇਆ ਫਿਰ? ਤਾਂ ਕਰਨਾ ਜਪੁਜੀ ਸਾਹਿਬ ਵੀ ਤੁਹਾਡੀ ਮਰਨ ਲੱਗਿਆਂ ਦੀ ਹਾਏ ਨਾ ਨਿਕਲੇ, ਤੁਹਾਨੂੰ ਮਰਨ ਲੱਗਿਆਂ ਨੂੰ ਦਰਦ ਨਾ ਹੋਵੇ। ਹਾਏ ਤਾਂ ਭਗਤ ਸਿੰਘ ਨੇ ਵੀ ਨਹੀਂ ਸੀ ਕੀਤੀ, ਉਹਦਾ ਵੀ ਕਹਿੰਦੇ ਫਾਂਸੀ ਦੇ ਟਾਈਮ ਤੇ ਭਾਰ ਵੱਧ ਗਿਆ ਸੀ। ਗਿਆਨੀ ਜੀ, ਜਿਹੜੇ ਕ੍ਰਾਂਤੀਕਾਰੀ ਹੁੰਦੇ ਆ ਨਾ, ਉਹਨਾਂ ਨੂੰ ਕਿਸੇ ਪਾਠ ਦੀ ਤੇ ਜਾਂ ਕਿਸੇ ਮੰਤਰ ਤੰਤਰ ਦੀ ਜ਼ਰੂਰਤ ਨਹੀਂ ਪੈਂਦੀ, ਉਹਨਾਂ ਦੀ ਆਪਣੀ ਜ਼ਮੀਰ ਜਾਗਦੀ ਹੁੰਦੀ ਆ ਤੇ ਉਹ ਲੋਕ ਮਰੀਆਂ ਜ਼ਮੀਰਾਂ ਵਾਲਿਆਂ ਵਾਸਤੇ ਖਤਰਾ ਹੁੰਦੇ ਆ। ਫਿਰ ਮਰੀਆਂ ਜ਼ਮੀਰਾਂ ਵਾਲੇ ਉਹਨਾਂ ਨੂੰ ਖਤਮ ਕਰਾਉਂਦੇ ਆ, ਉਹ ਫਿਰ ਧਰਮ ਦੇ ਠੇਕੇਦਾਰਾਂ ਦੇ ਹੱਥਾਂ ਦੇ ਖਿਡੌਣੇ ਬਣ ਜਾਂਦੇ ਆ ਤੇ ਤੁਹਾਡੀਆਂ ਕਹਾਣੀਆਂ ਦੇ ਪਾਤਰ। ਫਿਰ ਉਹਨਾਂ ਦੇ ਨਾਵਾਂ ਤੋਂ ਲੋਕਾਂ ਦੀ ਲੁੱਟ ਹੁੰਦੀ ਆ, ਉਹਨਾਂ ਦੀਆਂ ਕਥਾ ਕਹਾਣੀਆਂ ਸੁਣਾ ਸੁਣਾ ਕੇ। ਜਿਵੇਂ ਅਨਪੜ੍ਹ ਗਵਾਰ ਕੋਈ ਵੀ ਬਾਣਾ ਪਾ ਕੇ ਨਿਹੰਗ ਸਿੰਘ ਬਣ ਜਾਂਦਾ, ਉਸੇ ਤਰ੍ਹਾਂ ਹੀ ਪੜ੍ਹਿਆ ਲਿਖਿਆ ਕੋਈ ਵੀ ਗ੍ਰੰਥਾਂ ਨੂੰ ਪੜ੍ਹ ਕੇ ਗਿਆਨ ਝਾੜਨ ਲੱਗ ਪੈਂਦਾ। ਹੋਰ ਤੁਹਾਡੇ ਪੱਲੇ ਕੱਖ ਨਹੀਂ, ਗੱਲਾਂ ਦਾ ਖੱਟਿਆ ਖਾਂਦੇ ਆ ਤੁਸੀਂ ਵੀ। ਤੁਸੀਂ ਧਾਰਮਿਕ ਲੋਕ ਨਹੀਂ, ਤੁਸੀਂ ਰਾਜਨੀਤਿਕ ਲੋਕ ਆ। ਅਜੇ ਤੁਹਾਨੂੰ ਸਮਝਣਾ ਦੁਨੀਆ ਦੇ ਵੱਸ ਵਿੱਚ ਨਹੀਂ। ਅੱਗੇ ਗੱਲ ਸੁਣਿਓ ਤਾਂ ਫੇਰ ਕਰਦੇ ਆ ਗੱਲ।
ਮੈਂ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਨਾਲ ਸੰਗਤ ਕੀਤੀ ਹੈ। ਜਪੁਜੀ ਇਕਵੰਜਾ ਪਾਠ ਕਰਦਾ ਸੀ, ਟੈਂਕਾਂ ਦੇ ਤੋਪਾਂ ਦਾ ਹਮਲਾ ਹੋਇਆ, ਅਸੀਂ ਘਰਾਂ ਵਿੱਚ ਖਿੜਕੀਆਂ ਖੋਲ੍ਹ ਕੇ ਵੇਖਦੇ ਸਾਂ ਕਿਤੇ ਇਸ ਪਾਸੇ ਟੈਂਕ ਤਾਂ ਨਹੀਂ ਆਉਂਦਾ। ਉਹ ਟੈਂਕਾਂ ਨੂੰ ਵੰਗਾਰ ਰਿਹਾ ਸੀ, ਸੰਤ ਜਰਨੈਲ ਸਿੰਘ ਨਹੀਂ ਵੰਗਾਰ ਰਿਹਾ, ਜਪੁਜੀ ਸਾਹਿਬ ਦਾ ਪਾਠ ਵੰਗਾਰ ਰਿਹਾ ਹੈ।
ਗਿਆਨੀ ਜੀ, ਉਹ ਕਿਹੜਾ ਜਪੁਜੀ ਸਾਹਿਬ ਆ ਜਿਹੜਾ ਟੈਂਕਾਂ ਤੇ ਤੋਪਾਂ ਨੂੰ ਵੀ ਵੰਗਾਰਦਾ? ਜਪੁਜੀ ਸਾਹਿਬ ਤਾਂ ਇੱਕੋ ਹੀ ਆ ਜਿਹੜਾ ਬਾਬੇ ਨਾਨਕ ਦੀ ਲਿਖਤ ਆ। ਉਹ ਤਾਂ ਲੋਕਾਂ ਨੂੰ ਜੀਣਾ ਸਿਖਾਉਂਦਾ, ਮਰਨਾ ਨਹੀਂ।
ਇਹਦਾ ਮਤਲਬ ਸੰਤ ਜਰਨੈਲ ਸਿੰਘ ਨੇ ਵੀ ਜਪੁਜੀ ਸਾਹਿਬ ਕਰਨਾ ਸਿੱਖਿਆ ਸੀ, ਪੜ੍ਹਿਆ ਨਹੀਂ। ਸਮਝ ਉਹਨੂੰ ਵੀ ਨਹੀਂ ਸੀ ਆਈ ਜਪੁਜੀ ਸਾਹਿਬ ਦੀ। ਮੈਂ ਕਹਿੰਦਾ ਜਿਹਨੇ ਜਪੁਜੀ ਸਾਹਿਬ ਪੜ੍ਹ ਲਿਆ ਨਾ, ਜਿਹਨੂੰ ਜਪੁਜੀ ਸਾਹਿਬ ਦੀ ਸਮਝ ਆ ਗਈ, ਉਹ ਟੈਂਕਾਂ ਤੇ ਤੋਪਾਂ ਨੂੰ ਕੀ, ਉਹ ਤਾਂ ਆਪਣੇ ਦੁਸ਼ਮਣ ਨੂੰ ਵੀ ਵੰਗਾਰਨਾ ਛੱਡ ਦੇਗਾ। ਦੁਸ਼ਮਣ ਨੂੰ ਵੀ ਇਹ ਸਲਾਹ ਦੇਗਾ ਵੀ ਜਪੁਜੀ ਸਾਹਿਬ ਪੜ੍ਹਿਆ ਕਰ, ਧਿਆਨ ਨਾਲ ਪੜ੍ਹਿਆ ਕਰ। ਉਹ ਕਰਨ ਦੀ ਸਲਾਹ ਨਹੀਂ ਦੇਗਾ। ਕਰਨਾ ਮਤਲਬ ਗੁਲਾਮੀ। ਵੈਸੇ ਗਿਆਨੀ ਜੀ, ਤੁਹਾਡੀਆਂ ਗੱਲਾਂ ਸੁਣ ਕੇ ਲੱਗਦਾ ਵੀ ਤੁਹਾਡੀ ਚੰਗੀ ਨੇੜਤਾ ਸੀ ਸੰਤ ਜਰਨੈਲ ਸਿੰਘ ਦੇ ਨਾਲ। ਫਿਰ ਤੁਹਾਡਾ ਜਪੁਜੀ ਸਾਹਿਬ ਕਿੱਥੇ ਸੀ? ਤੁਹਾਡਾ ਜਪੁਜੀ ਸਾਹਿਬ ਕਿਉਂ ਖਿੜਕੀਆਂ ਦੇ ਵਿੱਚ ਖੜੋ ਖੜੋ ਕੇ ਵੇਖਦਾ ਰਿਹਾ? ਕੀ ਤੁਸੀਂ ਸਿਰਫ ਜਪੁਜੀ ਸਾਹਿਬ ਕਰਨ ਦੀ ਸਲਾਹ ਦੇਣ ਵਾਲਿਆਂ ਵਿੱਚੋਂ ਆ ਵੀ ਜਪੁਜੀ ਸਾਹਿਬ ਕਰੋ ਤੇ ਧਰਮ ਦੀ ਭੇਟ ਚੜੋ, ਤੁਹਾਨੂੰ ਕੋਈ ਤਕਲੀਫ ਨਹੀਂ ਹੋਏਗੀ, ਤੁਹਾਨੂੰ ਕੋਈ ਦਰਦ ਨਹੀਂ ਹੋਏਗਾ? ਸੰਤ ਜਰਨੈਲ ਸਿੰਘ ਕਿਸੇ ਧਰਮ ਦੀ ਭੇਟ ਨਹੀਂ ਚੜਿਆ। ਸੰਤ ਜਰਨੈਲ ਸਿੰਘ ਰਾਜਨੀਤਿਕ ਲੋਕਾਂ ਦੀ ਤੇ ਸੰਤ ਸਮਾਜ ਦੀ ਭੇਟ ਚੜਿਆ, ਕਿਉਂਕਿ ਸੰਤ ਸਮਾਜ ਦੇ ਪਿੱਛੇ ਜਿਹੜੀ ਸਪੋਰਟ ਆ ਨਾ, ਉਹ ਸਾਰੀ ਬੀਜੇਪੀ ਤੇ ਆਰਐਸਐਸ ਦੀ ਆ। ਕਾਂਗਰਸ ਨੂੰ ਬਦਨਾਮ ਕਰਾਉਣ ਦਾ ਕਰਕੇ ਬੀਜੇਪੀ ਨੇ ਸਿੱਖਾਂ ਦਾ ਇਸਤੇਮਾਲ ਕੀਤਾ, ਅੱਜ ਵੀ ਕਰ ਰਹੇ ਆ, ਤੇ ਲੇਕਿਨ ਸਾਨੂੰ ਲੋਕਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ, ਕਿਉਂਕਿ ਤੁਸੀਂ ਲੋਕ ਬੀਜੇਪੀ ਦਾ ਸਾਥ ਦੇ ਰਹੇ ਆ। ਇਹ ਵੀਡੀਓ ਮੈਂ ਵੱਖਰੀ ਬਣਾ ਕੇ ਪਾਵਾਂਗਾ, ਕਿਉਂਕਿ ਜੇ ਇਸ ਵੀਡੀਓ ਦੇ ਵਿੱਚ ਗੱਲ ਕਰਨ ਲੱਗ ਪਏ ਤਾਂ ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਅੱਗੇ ਗਿਆਨੀ ਦੀ ਗੱਲ ਸੁਣਿਓ ਤਾਂ ਫੇਰ ਕਰਦੇ ਆ ਗੱਲ।
ਬਾਕੀ ਦੀਆਂ ਗੱਲਾਂ ਤੁਹਾਨੂੰ ਚੇਤੇ ਰਹਿਣ ਜਾਂ ਨਾ ਰਹਿਣ, ਪਰ ਇੱਕ ਮੇਰੀ ਬੇਨਤੀ ਜ਼ਰੂਰ ਮੰਨਿਆ ਜੇ, ਜਿਹੜਾ ਜਪੁਜੀ ਸਾਹਿਬ ਦਾ ਪਾਠ ਕਰਦਾ ਉਹ ਹੋਰ ਵੱਧ ਕਰੋ, ਜਿਹੜਾ ਨਹੀਂ ਕਰਦਾ ਉਹ ਕਮ ਸੋ ਕਮ ਇੱਕ ਜਪੁਜੀ ਦਾ ਪਾਠ ਕਰੋ।
ਬਾਕੀ ਦੀਆਂ ਗੱਲਾਂ ਤੁਹਾਨੂੰ ਚੇਤੇ ਰਹਿਣ ਚਾਹੇ ਨਾ ਰਹਿਣ, ਮੇਰੀ ਵੀ ਇੱਕ ਬੇਨਤੀ ਆ, ਜ਼ਰੂਰ ਮੰਨਿਓ। ਜਿਹੜੇ ਜਪੁਜੀ ਸਾਹਿਬ ਕਰਦੇ ਆ ਨਾ, ਉਹ ਹੋਰ ਵੱਧ ਕਰਨ ਨਾਲੋਂ ਜਪੁਜੀ ਸਾਹਿਬ ਨੂੰ ਪੜ੍ਹੋ ਤੇ ਸਮਝੋ। ਜਦੋਂ ਤੁਹਾਨੂੰ ਸਮਝ ਆ ਗਈ ਨਾ, ਫਿਰ ਤੁਹਾਨੂੰ ਵਾਰ-ਵਾਰ ਤੇ ਹਰ ਰੋਜ਼ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜਪੁਜੀ ਸਾਹਿਬ ਉਹੋ ਹੀ ਆ ਜਿਹੜਾ ਤੁਹਾਡੇ ਵੱਡੇ ਵਡੇਰਿਆਂ ਨੇ ਕੀਤਾ ਸੀ, ਤੁਸੀਂ ਕਰ ਰਹੇ ਆ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਕਰਵਾ ਰਹੇ ਆ। ਜਪੁਜੀ ਸਾਹਿਬ ਨੇ ਬਦਲਣਾ ਨਹੀਂ, ਜਪੁਜੀ ਸਾਹਿਬ ਨੂੰ ਪੜ੍ਹ ਕੇ ਤੁਸੀਂ ਆਪਣੇ ਆਪ ਨੂੰ ਬਦਲਣਾ। ਅਗਰ ਜੇ ਤੁਸੀਂ ਜਪੁਜੀ ਸਾਹਿਬ ਚੰਗੀ ਤਰ੍ਹਾਂ ਪੜ੍ਹਿਆ ਹੋਏਗਾ ਨਾ, ਚੰਗੀ ਤਰ੍ਹਾਂ ਸਮਝਿਆ ਹੋਏਗਾ, ਫਿਰ ਤੁਹਾਡੇ ਬੱਚਿਆਂ ਨੂੰ ਜਪੁਜੀ ਸਾਹਿਬ ਕਰਨ ਦੀ ਜਾਂ ਪੜ੍ਹਨ ਦੀ ਜ਼ਰੂਰਤ ਨਹੀਂ ਪੈਣੀ। ਤੁਹਾਡਾ ਜਪੁਜੀ ਸਾਹਿਬ ਪੜ੍ਹਿਆ ਹੋਇਆ ਹੀ ਤੁਹਾਡੇ ਬੱਚਿਆਂ ਵਿੱਚੋਂ ਨਜ਼ਰ ਆਏਗਾ। ਇੰਨੀ ਤਾਕਤ ਆ ਜਪੁਜੀ ਸਾਹਿਬ ਦੇ ਵਿੱਚ। ਜਪੁਜੀ ਸਾਹਿਬ ਨੂੰ ਹੀਰਾ ਸਮਝ ਕੇ ਆਪਣੇ ਗਲ ਦੇ ਵਿੱਚ ਨਾ ਪਾਓ। ਜੋ ਜਪੁਜੀ ਸਾਹਿਬ ਦੇ ਵਿੱਚ ਲਿਖਿਆ ਹੋਇਆ ਨਾ, ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ ਤੇ ਫਿਰ ਹੋਣੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ।